ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਚੱਠਾ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਜਤਿੰਦਰ ਭਾਈ ਉਹਨਾਂ ਕੋਲ ਆਪਾਂ ਆਏ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਮੱਝਾਂ ਤੇ ਇੱਕ ਗਾਂ ਜਿਹੜੀ ਤੁਹਾਨੂੰ ਦਿਖਾਵਾਂਗੇ। ਦੋ ਝੋਟੀਆਂ ਤੁਹਾਨੂੰ ਦਿਖਾਉਣੀਆਂ ਵਾ, ਸੂਈਆਂ ਸਵਾਈਆਂ ਜਿਹੜੀਆਂ ਝੋਟੀਆਂ, ਚੰਗੀਆਂ ਸੋਹਣੀਆਂ ਸਾਫ਼ ਝੋਟੀਆਂ ਵਾ ਜਿਹੜੀਆਂ ਵਾਲੀਆਂ। ਤੇ ਇੱਕ ਤੁਹਾਨੂੰ ਆ ਕਾਫੀ ਖੂਬਸੂਰਤ ਤੁਹਾਨੂੰ ਵੈੜ ਵੀ ਤੁਹਾਨੂੰ ਦਿਖਾਉਣੀ ਆ, ਆਹ ਦੇਖ ਸਕਦੇ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਲੰਘ ਗਿਆ ਪ੍ਰੋਗਰਾਮ ਵਧੀਆ ਵਧੀਆ ਫਿਰ?
ਹਾਂਜੀ ਹਾਂਜੀ, ਲੰਘ ਗਿਆ ਜੀ, ਲੰਘ ਗਿਆ।
ਠੀਕ ਆ, ਨਵੇਂ ਸਾਲ ਵਾਲੇ ਦਿਨ ਹੀ ਫਿਰ ਹਨਾ?
ਹਾਂਜੀ ਹਾਂਜੀ।
ਤਾਈਆਂ ਫਿਰ ਪਰਸੋਂ ਦਾ ਨਾਗਾ ਪੈ ਗਿਆ।
ਹਾਂਜੀ ਹਾਂਜੀ, ਪਰਸੋਂ ਮਾਲ ਮੂਲ ਨਹੀਂ ਲਿਆ।
ਠੀਕ ਆ, ਚਲੋ ਨਾਮ ਦੱਸ ਦੋ ਫਿਰ ਇੱਕ ਵਾਰੀ।
ਹਾਂਜੀ। ਨਾਂ ਜਤਿੰਦਰ ਸਿੰਘ, ਪਿੰਡ ਚੱਠਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
9056827752।
ਠੀਕ ਆ, ਤੇ ਨਵਾਂ ਸਾਲ ਆ ਗਿਆ ਤੇ ਫਿਰ ਨਵੇਂ ਮੁੱਲ ਅੱਜ ਕਰ ਦਿਓ ਜਾਇਜ਼ ਜਿਹੇ।
ਮੁੱਲ ਜਾਇਜ਼ ਹੀ ਵੀਰ ਜੀ।
ਠੀਕ ਆ, ਤੇ ਸ਼ੁਰੂਆਤ ਫਿਰ ਆ ਜਿਹੜੀ ਪਹਿਲੇ ਨੰਬਰ ਤੇ ਵੈੜ ਆ, ਆਪਾਂ ਇਹ ਤੋਂ ਹੀ ਆਪਾਂ ਕਰਨੀ ਆ।
ਹਾਂਜੀ। ਦੇਖੋ ਵੀਰ ਜੀ, ਸਵੇਰੇ ਸੂਈ ਹੈ ਵੈੜ।
ਅੱਜ ਹੀ ਸੂਈ ਆ ਜਿਹੜੀ।
ਸਵੇਰੇ ਬੱਚਾ ਬੁੱਚਾ ਚੁੰਘਾ ਕੇ 3-4 ਕਿਲੋ ਬੋਲਾ ਚੋਇਆ। ਵੇਖੋ ਵੈੜ ਚੋਣ ਬੱਚੀ ਦੀ।
ਠੀਕ ਹੈ, ਆਹ ਦੇਖ ਸਕਦੇ ਜੇ ਬੋਲਾ ਹੀ ਆ ਪੀਲੇ ਰੰਗ ਦਾ ਪੂਰਾ।
ਵੇਖੋ ਚਵਾ ਬਹੁਤ ਚੰਗਾ ਵੇਖੋ।
ਠੀਕ ਹੈ ਜੀ, ਥਣ ਬੜਾ ਪਿਆਰਾ ਵਾ ਜਿਹੜਾ।
ਥਣ ਵੇਖੋ ਕਿਦਾਂ ਲੱਗਾ।
ਇੱਕ ਮਿੰਟ ਥਣ ਦਿਖਾਈਏ ਤੇ ਚੰਗੀ ਤਰ੍ਹਾਂ।
ਨਹੀਂ ਆਉਣਾ ਇਹੋ ਜਿਹਾ ਲੱਗਾ। ਠੰਡੀ ਬਹੁਤ ਆ ਵੇਖੋ।
ਆਹ ਦੇਖ ਸਕਦੇ ਜੀ, ਬਿਲਕੁਲ ਇੱਕੋ ਜਿਹੇ ਥਣ ਆ ਚਾਰੇ, ਗੁਲਾਬੀ ਰੰਗ ਦੇ ਥਣ ਆ ਤੇ ਪ੍ਰੋਪਰ ਹੱਥ ਚ ਆਉਣ ਵਾਲੇ ਥਣ ਆ।
ਕੋਈ ਕਿਤੇ ਭਲ ਨਹੀਂ ਕਿਤੇ ਲੇਵੇ ਦੀ ਦਿਹਾੜੀ ਜਿਹੜੀ।
ਲਿਆ ਖੋਲੋ ਹਾਂ ਫਿਰ ਤੋਰੀਏ।
ਮਈਆਂ ਨੂੰ
ਚਿਹਰੇ ਤੇ ਵੀ ਬੜੀ ਖੂਬਸੂਰਤ ਆ। ਬੱਚਾ ਕੀ ਜੇ ਮਗਰ?
ਵੱਛਾ ਜੀ ਵੀਰ ਜੀ ਤੇ ਮਗਰ।
ਇਹਦੇ ਮਗਰ ਵੱਛਾ ਹੈ, ਬਿਲਕੁਲ ਗਿੱਲਾ ਨਾੜੂ ਆ ਜਿਹੜਾ। ਅਜੇ ਤੇ ਥੋੜਾ ਕੁ ਕਹਿੰਦੇ ਕਿ ਬੋਲਾ ਹੀ ਚੋਇਆ ਬਸ, ਬਾਕੀ ਥੱਲੇ ਹੈ ਬੜੀ ਸਫਾਈਆਂ 'ਚ। ਅੱਜ ਲੈ ਆ ਵੀਰ ਜੀ। ਬੱਚੇ ਦਾ ਥੋੜਾ ਜਿਹਾ ਵੱਧ ਕਰਦੀ ਆ। ਇੱਕ ਵਾਰੀ ਫਿਰ ਤਾਂ ਤੋਰ ਕੇ ਤੁਹਾਨੂੰ ਦਿਖਾ ਦਿੰਦੇ।
ਵੱਡੀ ਵੱਛੀ।
ਲੈ ਜਾ ਵੀਰ ਜੀ। ਤੇ ਵੀਰ ਜੀ ਦੁੱਧ ਕਿੰਨਾ ਕੁ ਚਵਾਈ ਜਾਊਗੀ ਇਹ?
ਦੁੱਧ ਵੀਰ ਜੀ ਨੇ ਪਹਿਲਾਂ ਨੇ 16-17 ਕਿਲੋ ਚੋਇਆ।
ਅੱਛਾ,
ਦੁੱਧ ਤੇ 17-18 ਕਿਲੋ ਵੈੜ ਚਵਾਊਗੀ, ਵੱਡੀ ਵੈੜ ਆ।
ਤੇ ਕੀ ਰੱਖਣਾ ਇਹਦਾ ਮੁੱਲ ਫਿਰ ਆਪਾਂ?
ਮੁੱਲ ਤੇ ਜਿੱਦਾਂ ਦੀ ਵੀਰ ਜੀ ਵੱਛੀ ਹੈ, ਲੋਕਾਂ ਦਾ ਹਿਸਾਬ ਲਾਈਏ ਭਾਵੇਂ 60,000 ਕਰ ਲਈਏ।
ਅੱਛਾ, ਕਿੰਨੇ ਦੀ ਦੇ ਦਈਏ?
ਹਾਂਜੀ। 50,000 ਦੀ।
50,000 ਦੀ।
ਹਾਂਜੀ।
ਕਿੰਨਾ ਮਾਨ ਕਰ ਦਈਏ ਵਿੱਚ?
ਜਿੰਨਾ ਕਹੋਗੇ ਕਰ ਦਾਂਗੇ।
ਕਿੰਨਾ ਕਰ ਦਈਏ?
ਜਿੰਨਾ ਕਹੋਗੇ ਕਰ ਦਾਂਗੇ।
3000 ਕਰ ਦਈਏ?
ਪੰਜ ਹੀ ਕਰਾਂਗੇ।
45,000 ਦੀ।
45,000 ਦੀ ਦੇ ਦਾਂਗੇ।
ਮੌਕੇ ਤੇ ਹੋਰ ਕਰ ਦੋਗੇ?
ਕੋਈ ਨਹੀਂ, ਕੋਈ ਵੀਰ ਫੋਨ ਲਾਏ ਥੋੜ੍ਹਾ ਬਹੁਤ ਕਰਾਂਗੇ ਜ਼ਰੂਰ।
ਠੀਕ ਹੈ ਜੀ, ਕੋਈ ਵੀ।
ਵੈੜ ਬਹੁਤ ਚੰਗੀ ਵੇਖੋ, ਥਣ ਲੇਵਾ ਕਿਦਾਂ ਲੱਗਾ।
ਬਾਕੀ ਥਣ ਬੜਾ ਪਿਆਰਾ ਵਾ ਜਿਹੜਾ ਇਹਦਾ, ਆਹ ਦੇਖ ਸਕਦੇ ਜੀ, ਇੱਕੋ ਜਿਹੇ ਚਾਰੇ ਥਣ, ਠੰਡੀ ਧੀਰੀ ਆ, ਬਾਕੀ ਉਤਰਾ ਵੀ ਸੋਹਣੀ ਸੁਨੱਖੀ ਆ।
ਜਿੱਦਾਂ ਦੀ ਮਰਜ਼ੀ ਬੈਠੋ ਵੇਖੋ।
ਹੁਣ ਤੁਹਾਨੂੰ ਇੱਕ ਆਹ ਝੋਟੀ ਤੁਹਾਨੂੰ ਦਿਖਾਉਣੀ ਆ।
ਪਿੱਠ ਪੁੜੇ ਤੋਂ ਦੇਖ ਸਕਦੇ ਕਾਫੀ ਸੋਹਣੀ ਆ ਜਿਹੜੀ। ਕਿੰਨਵਾਂ ਸੂਆ ਵੀਰ ਜੀ ਇਹਦਾ?
ਇਹ ਪਹਿਲਣ ਜੇ।
ਕਿੰਨਾ ਚਿਰ ਹੋਇਆ ਜੀ ਸੂਈ ਨੂੰ?
ਸੂਈ ਨੂੰ ਵੀਰ ਜੀ 10 ਦਿਨ ਹੋ ਗਏ ਜੇ।
ਅੱਛਾ,
ਦੁੱਧ ਇਹਦੇ ਕੋਲ ਹੈਗਾ ਤਾਂ 9 ਕਿਲੋ ਤਿਆਰ ਹੋਊਗਾ।
9 ਕਿਲੋ ਦੁੱਧ ਤਿਆਰ ਜੇ ਬਿਲਕੁਲ।
ਕੋਈ ਕਦੇ ਔਲ ਨਹੀਂ, ਬੱਚਾ ਲਾ ਕੇ ਵਿਖਾਉਂਦੇ, ਬਹੁਤ ਸੀਲ ਸਲੱਗ ਝੋਟੀ।
ਠੀਕ ਹੈ ਜੀ, ਤੋਰ ਦਿਓ ਇੱਕ ਵਾਰੀ ਫਿਰ। ਇਹਦਾ ਇੱਕ ਪਾਸੇ ਦਾ ਸਿੰਗ ਦਾ ਥੋੜਾ ਜਿਹਾ ਖੋਖ ਲੱਥਾ ਹੈ,
ਮਾੜੀਆਂ 2 ਲੱਥਾ ਆ।
ਸਿੱਧੀ ਤੋਰ ਦਿਓ ਵੀਰ। ਹਾਂ, ਦੇਖ ਸਕਦੇ ਜੀ।
5000 ਚੋਣ
ਤੇ ਕਿੰਨਾ ਕੁ ਵੀਰ ਜੀ ਤੇਰਾ ਦੁੱਧ ਚਵਾਈ ਜਾਊਗੀ ਇਹ?
ਦੁੱਧ ਵੀਰ ਜੀ 10-11 ਕਿਲੋ ਚਵਾਊਗੀ, 9 ਕਿਲੋ ਹੋਣੀ ਆ ਦੁੱਧ ਦੇ ਥੱਲੇ।
10-11 ਲੀਟਰ ਜਿਹੜਾ ਕਹਿੰਦੇ ਕਿ ਪਹਿਲੇ ਸੂਏ ਜਿਹੜਾ ਚਵਾ ਦੂਗੀ।
ਬਾਕੀ ਸੀਲ ਸਲੱਗ ਚਵਾ ਬਹੁਤ ਚੰਗਾ ਝੋਟੀ ਦਾ।
ਹੁਣੇ ਤੁਹਾਨੂੰ ਦਿਖਾ ਦਿੰਦੇ ਇੱਕ ਵਾਰੀ। ਬੱਚਾ ਕੀ ਵੀਰ ਜੀ ਇਹਦੇ ਮਗਰ?
ਕੱਟਾ ਜੀ।
ਕੱਟਾ ਜਿਹੜਾ ਕਾਫੀ ਪਲਿਆ ਵਾ, ਜਿਹੜਾ ਇਹਦੇ ਮਗਰ ਦੁੱਧ ਚੰਗਾ ਛੱਡਿਆ ਵਾ। ਆ ਜਿਹੜਾ ਕੱਟਾ। ਤੇ ਕੀ ਰੱਖਣਾ ਵੀਰ ਜੀ ਫਿਰ ਮੁੱਲ ਇਹਦਾ ਆਪਾਂ?
ਮੁੱਲ ਨੂੰ ਵੀਰ ਜੀ ਧਾਰਾਂ ਮਰਵਾ ਕੇ ਵਿਖਾ ਦਈਏ, ਫਿਰ ਤੁਹਾਨੂੰ ਦੱਸ ਦਿੰਦੇ ਮੁੱਲ ਦਾ।
ਠੀਕ ਹੈ, ਓਨਾ ਚਿਰ ਫਿਰ ਆ ਮੱਝ ਵਿਖਾ ਦਈਏ।
ਆਹ ਖੋਲ ਕੇ ਵਿਖਾ ਦੋਂ ਜੇ ਕੁਛ ਨਹੀਂ ਬੈਠਾ।
ਠੀਕ ਹੈ ਜੀ, ਇਹਦੇ ਮਗਰ ਵੀ ਕੱਟਾ ਹੀ ਜੇ।
ਇਹਦੇ ਮਗਰ ਵੀ ਕੱਟਾ ਜੀ, ਤਾਜੀ ਸੂਈ ਹੈ।
ਤੇ ਇਹਦਾ ਸੂਆ ਕਿੰਨਵਾਂ ਜੇ?
ਇਹ ਵੀ ਪਹਿਲਣ ਜੇ।
ਇਹ ਵੀ ਪਹਿਲਾ ਸੂਆ ਹੀ ਦੱਸਦੇ ਆ।
ਨੀਲੀ ਰਾਵੀ ਦੀ ਝੋਟੀ ਵੇਖੋ ਕਿੱਦਾਂ ਦੀ ਥਾਨੇ ਵਾ।
ਇਹ ਨੀਲੀ ਦੀ ਝੋਟੀ ਆ ਜਿਹੜੀ। ਤੋਰੋ ਹਾਂ। ਇਹਨੂੰ ਕਿੰਨੇ ਦਿਨ ਹੋਏ ਸੂਈ ਨੂੰ?
ਇਹਨੂੰ 5-6 ਦਿਨ ਹੋ ਗਏ ਸੂਈ ਨੂੰ।
ਇਹਨੂੰ ਵੀ 5-6 ਦਿਨ ਹੋਏ ਦੱਸਦੇ ਆ ਸੂਈ ਨੂੰ।
ਇਹਦੀ ਕੋਈ ਓਲ ਨਹੀਂ ਵੀਰ ਜੀ, ਬਹੁਤ ਚਵਾ ਪਸਮਾ ਚੰਗਾ ਝੋਟੀ ਦਾ।
ਠੀਕ ਹੈ ਜੀ। ਤੇ ਇਹਦੇ ਕੋਲ ਦੁੱਧ ਕਿੰਨਾ ਜੇ?
ਵੇਖੋ ਝੋਟੀ, ਇਹ ਤੋਂ 9-10 ਕਿਲੋ ਹੋਣਾ।
ਇਹਦੇ ਕੋਲ 9-10 ਲੀਟਰ। ਇਹ ਕਿੰਨਾ ਚਵਾਈ ਜਾਊਗੀ?
ਦੁੱਧ ਵੀਰ ਜੀ 12 ਕਿਲੋ ਝੋਟੀ ਚਵਾਊਗੀ।
12 ਦੇ ਲਾਗੇ ਕਹਿੰਦੇ ਕਿ ਚਵਾ ਜੂਗੀ। ਬਾਕੀ ਇਹ ਵੀ ਪਸਮ ਗਈ ਹੈ, ਹੁਣੇ ਤੁਹਾਨੂੰ ਇੱਕ ਵਾਰੀ ਧਾਰਾਂ ਮਾਰ ਦਿਖਾ ਦਿੰਦੇ ਆ। ਤੇ ਓਨਾ ਚਿਰ ਇੱਕ ਵਾਰੀ ਤੋਰ ਕੇ ਤੁਹਾਨੂੰ ਦਿਖਾ ਦਈਏ। ਇਹਦੇ ਕੋਲ ਵੀ 9-10 ਲੀਟਰ ਮੌਕੇ ਤੇ ਜਿਹੜਾ ਤਿਆਰ ਦੱਸਦੇ।
ਵੇਖੋ ਸਫਾਈਆਂ ਝੋਟੀ ਦੀਆਂ, ਨੀਲੀ ਰਾਵੀ ਝੋਟੀ ਪੂਰੀ ਨਾਥ,
ਜਿਹੜਾ ਸਫਾਈ ਚ ਝੋਟੀ, ਸਿੰਗ ਥੋੜਾ ਜਿਹਾ ਖੁੱਲਾ ਵਾ, ਬਾਕੀ ਸੋਹਣੀ ਝੋਟੀ ਆ ਜਿਹੜੀ, ਫੱਬਦੀ ਆ ਪਰ ਪੂਰੀ ਆਪਣੇ ਜਿਹੜੇ ਸਰੀਰ 'ਚ।
ਬਿੱਲੀਆਂ ਅੱਖਾਂ ਤੋਂ।
ਬਾਕੀ ਤੇ ਜਿਹੜੀਆਂ ਸੂਈਆਂ ਸਵਾਈਆਂ ਵਾ, ਸਾਰੇ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਇਹੀ ਆ ਕਿ ਆਪਣੀ ਇੱਥੇ ਆ ਕੇ ਚੁਆਈ ਕਰਕੇ ਵੇਚ ਚਾਖ ਕੇ ਆਪਣੀ ਮਰਜ਼ੀ ਦੇ ਨਾਲ ਆਪਣੀ ਸਮਝ ਨਾਲ ਪਸ਼ੂ ਖੜਿਆ ਕਰੋ। ਇਹਦਾ ਮੁੱਲ ਦੱਸ ਦਈਏ ਕਿ ਵੀਰ ਜੀ ਉਹਦੀਆਂ
ਇਹਦੇ ਵੀ ਬੱਚਾ ਲਾ ਕੇ ਵਿਖਾਉਂਦੇ ਆ।
ਠੀਕ ਹੈ ਜੀ, ਉਹਦਾ ਛੱਡ ਦਿਓ ਬੱਚਾ, ਓਨਾ ਚਿਰ ਇਹਦਾ ਦਿਖਾ
ਮਿੰਦਰ ਇਹਦਾ ਬੱਚੇ ਛੱਡ ਓਏ, ਛੱਡ ਦੇ ਲੰਡੀ, ਇਹਦਾ ਬੱਚੇ ਛੱਡ, ਛੱਡ ਦੇ, ਛੱਡ ਦੇ ਬਾਲਟੀ ਪਰ, ਇਹਦਾ ਬੱਚੇ ਛੱਡ ਦੇ ਇਹਦਾ।
ਛੱਡ ਮਹਿੰਦਰ ਓਏ ਪੁੱਤਰ।
ਦਿਖਾ ਦਿਓ ਜੀ ਚਵਾ।
ਕੀ ਆ ਬੱਚਾ ਛੱਡ ਦੇ।
ਹਾਂ, ਦੇਖ ਸਕਦੇ ਜੇ।
ਉਹ ਪਰਲੀਆਂ ਪਰਾਂ ਕਰ
ਅੱਗੇ ਬੰਨ੍ਹ ਦੇ।
ਪਿਛਲੇ ਥਣਾਂ ਦਾ ਵੀ ਚਵਾ ਵੀਰ ਜੀ ਦਿਖਾ ਦਿਓ ਇੱਕ ਵਾਰੀ।
ਅੱਗੇ ਬੰਨ੍ਹ ਦੇ।
ਆਹ ਦੇਖ ਸਕਦੇ, ਚਵਾ ਜਿਹੜਾ ਬਿਲਕੁਲ ਸਾਫ਼ ਹੈ।
ਕੋਈ ਔਲ ਦਾ ਨਾਂ ਨਹੀਂ ਵੀਰ ਜੀ ਦੋਵਾਂ ਝੋਟੀਆਂ ਨੂੰ।
ਹਾਂ, ਦੂਰ ਤੋਂ ਵੀ ਇੱਕ ਵਾਰੀ ਦੇਖ ਸਕਦੇ ਜੀ। ਸਾਰੀ ਚੋ ਲੈਣੀ ਵੀਰ ਜੀ?
ਹਾਂ ਜੀ, ਚੋ ਦਿੰਦੇ ਹੁਣ ਜੀ।
ਠੀਕ ਹੈ, ਚਲੋ ਫਿਰ ਖਾਲੀ ਕਰ ਹੀ ਦਿਓ। ਮੁੱਲ ਤੁਹਾਨੂੰ ਹੁਣੇ ਦੋਵਾਂ ਝੋਟੀਆਂ ਦਾ ਇਕੱਠੇ ਦੱਸ ਦਿੰਦੇ ਹਾਂ। ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਚਵਾਈ ਕਰਕੇ ਆਪਣੀ ਮਰਜ਼ੀ ਨਾਲ ਵੇਖ ਚਾਖ ਕੇ ਲੈ ਜੇ। ਬਾਕੀ ਠੰਡੀ ਧੀਰੀ ਆ, ਜਿੱਥੇ ਇੱਕ ਵਾਰੀ ਖਲੋ ਗਈ ਬਸ ਉੱਥੇ ਹੀ ਖਲੋ ਗਈ। ਪਿੱਠ ਪੁੜੇ ਤਾਂ ਬੜੀ ਚੰਗੀ ਆ ਜੀ।
ਚੁੱਪ ਕਰ ਜਾ। ਬੱਚਾ ਛੱਡ ਦੇ ਓਏ।
ਬਾਕੀ ਆਂਦੇ ਸਕਦੇ ਕੁਛ ਬੱਚੇ ਲਈ ਵੀ ਜਿਹੜਾ ਛੱਡਤਾ ਤੇ ਆਹ ਬਾਲਟੀ ਭਰ ਲਈ ਹੈ ਇਹਦੇ ਕੋਲ।
ਤੇਰੇ ਕੋ ਵੀਰ ਦੁਆਲੇ ਉਹਦੇ ਘਰ ਓਏ।
ਤੇ ਦੱਸੀਏ ਵੀਰ ਜੀ ਫਿਰ ਦੋਵਾਂ ਝੋਟੀਆਂ ਦੇ ਮੁੱਲ। ਆਹ ਕਾਲੀ ਝੋਟੀ ਦਾ ਪਹਿਲਾਂ ਦੱਸ ਦਈਏ ਜਿਹਦੀ ਚਵਾਈ ਕੀਤੀ ਹੈ।
ਛੱਡਿਆ ਦਮਿੰਦਰ।
ਵੀਰ ਜੀ, ਮੁੱਲ ਦਾ ਤੁਹਾਨੂੰ ਭਾਵੇਂ ਝੋਟੀ ਦਾ 70,000।
ਠੀਕ ਆ।
ਹਾਂਜੀ।
ਕਿੰਨੇ ਦੀ ਦੇ ਦਈਏ?
ਜਿੰਨਾ ਲੱਲੀ ਕਹਿ ਦੂਗਾ ਓਨਾ ਮਾਨਤਾਨ ਕਰ ਦਾਂਗੇ।
ਲੱਲੀ ਭਾਜੀ ਫਿਰ ਕਰ ਦੋ ਤੁਸੀਂ ਅੱਜ ਵੀ ਜਾਇਜ਼ ਜੀ।
ਆਹ ਮੋਟੇ ਨੂੰ ਆਖੋ।
ਨਹੀਂ, ਤੁਸੀਂ ਕਰਨਾ ਅੱਜ, ਉਦਣ ਵੀ ਤੁਸੀਂ ਕੀਤੇ ਸੀ।
ਕਿੰਨੇ ਚ ਕਰ ਦਈਏ?
ਜਾਇਜ਼ ਜਿਹਾ ਕਰ ਦਈਏ ਫਿਰ।
ਹੈਂ?
ਕਿੰਨੇ ਦੀ ਦੇ ਦੇ?
ਜਿੰਨੇ ਦੀ ਕਹਿ ਦੇਗਾ ਲੱਲੀ ਯਾਰ ਕਹਿ ਦੂਗਾ,
ਲੱਲੀ ਭਾਜੀ ਦੀ ਅੱਜ ਫਿਰ ਚੱਲਣੀ ਆ।
ਕਿੰਨੇ ਦੀ ਕਮਾਈ?
ਜਿੰਨੇ ਦੀ ਕਹਿ ਦੂਗਾ।
ਕਰਦਾ ਫਿਰ ਲੱਲੀ ਭਾਜੀ ਆਪਣੀ ਮਰਜ਼ੀ ਨਾਲ।
10।
ਤੁਸੀਂ ਦੱਸੀਏ, ਮਿੰਟੋ ਮਿੰਟ ਦੱਸੀਏ, ਇੰਨਾ ਟਾਈਮ ਨਾ ਲਾਈਏ।
ਨਹੀਂ
5000 ਪੂਰਾ ਮਾਨ ਕਰ ਦਾਂਗੇ।
ਅੱਛਾ, 65,000 ਦੀ ਦੇ ਦੋਗੇ?
ਹਾਂਜੀ ਹਾਂਜੀ।
ਠੀਕ ਹੈ ਜੀ, 65,000 ਦੀ ਝੋਟੀ ਕਿੰਨੇ ਦੇ ਦਿਆਂਗੇ। ਤੇ ਆ ਜਿਹੜੀ
ਜੇ ਲੱਲੀ ਨੇ ਕਹਿਤਾ ਦੇ ਦਾਂਗੇ ਤਾਂ ਝੋਟੀ 70 ਤੋਂ 1000 ਤੋਂ ਹੀ ਮਾਨਤਾਨ ਕਰਨਾ ਸੀ। ਹੁਣ ਚਲੋ ਲੱਲੀ ਨੇ ਇਹ ਕਹਿਤਾ ਆ, ਬਾਕੀ ਕੋਈ ਉਹਦੇ ਨਾਲ ਸਲਾਹ ਨਹੀਂ ਕੀਤੀ, ਪੰਜ ਕਹਿੰਦਾ ਪੰਜ ਹੀ ਕਰ ਦਾਂਗੇ ਮਾਨਤਾਨ।
ਅੱਛਾ, ਠੀਕ ਹੈ, ਠੀਕ ਹੈ ਜੀ। ਤੇ ਜਿਹੜੀ ਹੁਣ ਆਹ ਵਾਲੀ ਝੋਟੀ ਆ 2 ਨੰਬਰ ਤੇ ਦਿਖਾਈ।
ਲੱਲੀ ਦੇ ਕਹਿਣੇ ਤੇ ਅੱਜ ਲੱਲੀ ਨੇ ਮਾਨਤਾਨ ਕੀਤਾ, ਮੱਝਾਂ ਜਿਹੜੀਆਂ ਉੱਡਦੀਆਂ ਹੀ ਹਨ।
ਠੀਕ ਹੈ ਜੀ।
ਹਾਂਜੀ,
ਤੇ ਨਹੀਂ, ਗੱਡੀ 'ਚ ਘੱਲਾਂਗੇ, ਉੱਡਦੀਆਂ ਕਿਉਂ ਜਾਣਗੀਆਂ, ਗੱਡੀ 'ਚ ਜਾਣਗੇ।
ਘੱਲਾਂਗੇ ਤੇ ਗੱਡੀ 'ਚ ਪਹਿਲੇ ਪਹਿਲੇ ਫੋਨ ਤੇ ਉੱਡਣਗੀਆਂ।
ਠੀਕ ਹੈ ਜੀ।
ਹਾਂਜੀ।
ਤੇ ਜਿਹੜੇ ਇਹਦਾ ਕੀ ਰੱਖਣਾ ਮੁੱਲ ਦੱਸੀਏ ਵੀਰ ਜੀ ਮੁੱਲ ਇਹਦਾ ਵੀ?
ਮੁੱਲ ਦੇ ਵੀਰ ਜੀ ਜਿੱਦਾਂ ਦੀ ਝੋਟੀ ਹੈ, ਮੇਰੇ ਹਿਸਾਬ ਨਾਲ ਹੈ ਵੀ ਦੰਦਾਂ ਦੀਆਂ ਝੋਟੀਆਂ ਦੋਵੇਂ ਹੀ।
ਅੱਛਾ,
ਵੇਖਿਆ ਨਹੀਂ, ਬਾਕੀ ਮੂੰਹ ਵੇਖ ਲੈਂਦੇ ਆ, ਬਾਕੀ ਹੈ ਵੀ ਮੇਰੇ ਹਿਸਾਬ ਨਾਲ ਦੰਦਾਂ ਦੀਆਂ।
ਠੀਕ ਹੈ। ਦੱਸਣ ਨਹੀਂ ਦੇ ਵੀਰ ਜੀ ਇਹਦਾ ਮੁੱਲ, ਜੀ ਨਹੀਂ ਕਰਨ ਦੇ ਇਹਦਾ ਮੁੱਲ ਦੱਸਣ ਦਾ।
ਮੁੱਲ ਤੇ ਵੀਰ ਜੀ ਜਿੱਦਾਂ ਦੀ ਝੋਟੀ ਭਾਵੇਂ 75,000 ਕਰ ਲਈਏ, ਇਹਦਾ ਮੁੱਲ 70,000।
ਅੱਛਾ, ਇਹਦਾ
ਬਾਕੀ ਵੇਖੋ ਝੋਟੀ ਨੂੰ ਥਣ ਕਿੱਦਾਂ ਦਾ ਲੱਗਾ, ਇੱਧਰ ਅਗਲੇ ਬੰਨੇ ਕੈਮਰਾ ਮਾਰੋ, ਕੜਾ ਕੜਾ ਵਿਰਲਾ ਕਿੱਦਾਂ ਦਾ ਝੋਟੀ ਨੂੰ ਥਣ ਲੱਗਾ ਆ।
ਠੀਕ ਹੈ ਜੀ।
ਹਾਂਜੀ,
ਕਿੰਨੇ ਦੀ ਦੇ ਦਈਏ? ਬਿਲਕੁਲ
ਜਿੰਨੇ ਦੀ ਲੱਲੀ ਕਹਿ ਦੂੰਗਾ ਜੀ।
ਇਹ ਵੀ ਲੱਲੀ ਭਾ ਦੇ ਸਾਰੇ ਚੱਲਣੇ।
ਇਹਦਾ ਵੀ 5000 ਮਾਨ ਕਰ ਦਾਂਗੇ ਪੂਰਾ ਜੀ।
ਅੱਛਾ, ਇਹਦਾ ਵੀ ਪੂਰਾ 5000 ਹੀ।
ਹਾਂਜੀ ਹਾਂਜੀ
65 ਦੀ ਭਾਵੇਂ ਕੋਈ ਆਹ ਲੈ ਜੇ ਤੇ 65 ਦੀ ਭਾਵੇਂ ਕੋਈ ਆਹ ਲੈ ਜੇ।
ਹਾਂਜੀ ਹਾਂਜੀ।
ਉਹਦਾ ਇਹਨਾਂ ਮਾਨ ਨਹੀਂ ਵੀਰ ਜੀ ਕਰਨਾ, ਇਹਦਾ ਵੀ 1500 ਹੀ ਹੋਣਾ ਸੀ।
ਠੀਕ ਆ। ਕਈ ਵੀਰ 65 ਵਾਲੇ ਨਹੀਂ ਹੁੰਦੇ, ਹੌਲਾ ਭਾਅ ਵੀ ਹੈਗਾ ਜੇ ਕੋਈ।
ਹੋਲਾ ਵੀ ਹੈਗਾ ਆ,
ਚਲੋ ਵੀ ਦਿਖਾ ਦਈਏ ਫਿਰ। ਮਗਰ ਕੱਟੀ ਜੇ ਇਹਦੇ?
ਉਹਦੇ ਮਗਰ ਵੀ ਕੱਟੀ ਏ। ਵੇਖੋ ਮਹੀਂ ਕੱਟੀ ਆ, ਵੱਡੀ ਮਹੀਂ ਆ।
ਥੋੜਾ ਡਰਦੀ ਆ ਸਾਡੇ ਕੋਲੋਂ।
ਹੁਣ ਇਹਦੇ ਵੀਰ ਜੀ ਇਹ 8-9 ਕਿਲੋ ਦੁੱਧ ਆ ਮਹੀਂ ਦੇ ਥੱਲੇ, ਬਾਕੀ ਕੋਈ 15 ਦੀ ਲਾ ਲੇ, ਕੋਈ 20 ਦੀ ਦੇਣਾ ਦੀ ਲਾ ਲੇ।
ਅੱਛਾ,
ਆ ਸੂਈ ਏ, ਬੱਚਾ ਸਾਹਮਣੇ ਜੇ, ਕੱਟੀ ਏ ਮਗਰ।
ਆ ਸਾਹਮਣੇ ਹੀ ਆ ਕੱਟੀ, ਆਪਣੀ ਸਮਝ ਨਾਲ ਵੇਖ ਲੈ ਜਿੰਨੇ ਦੀ ਹੈਗੀ ਆ।
ਹਾਂਜੀ,
ਤੇ ਇਹਦਾ ਤੋਰ ਦੋ ਇਹਨੂੰ ਵੀ।
ਖੋਲੋ ਲੱਲੀ।
8 ਕਿਲੋ ਦੁੱਧ ਜਿਹੜਾ ਇਹਦੇ ਕੋਲ ਦੱਸਦੇ ਆ।
ਦੁੱਧ ਵੀਰ ਜੀ 10 ਕਿਲੋ ਮਹੀਂ ਦੇ ਥੱਲੇ, 8 ਕਿਲੋ ਕਰਕੇ ਦੱਸਿਆ। ਲਾਗੋਂ ਮਹੀਂ ਲਈ ਹੁਣੇ ਆਈ ਆ। ਆਇਆ ਉਹ ਗੱਡੀ ਉਹ ਲੱਗੀ ਹੁਣੇ ਲਾਈ ਆ ਮਹੀਂ।
ਬਾਕੀ ਉਹ ਮੱਝ ਦਾ ਬੱਚਾ ਚੁੰਗਣ ਦਿਆ ਵਾ ਹਜੇ।
ਪਰਾਂ ਨਹੀਂ।
ਤੇ ਇਹਦਾ ਵੀਰ ਜੀ ਕੀ ਰੱਖਣਾ ਮੁੱਲ ਫਿਰ ਆਪਾਂ?
ਵੱਡੀ ਆ ਮੱਝ ਵੀਰ ਜੀ, ਭਾਵੇਂ ਮੁੱਲ ਇਹਦਾ ਵੀ 60,000 ਹੈ।
ਅੱਛਾ,
ਹਾਂਜੀ,
ਕਿੰਨੇ ਦੀ ਦਈਏ?
55,000 ਦੀ।
55,000 ਦੀ।
ਹਾਂਜੀ।
ਮੌਕੇ ਤੇ ਕਰਨਾ ਮਾਣ ਤਾਨ ਹੋਰ?
ਜਿੰਨਾ ਰਾਜੂ ਕਹਿ ਦੂਗਾ।
ਅੱਛਾ, ਹੁਣ ਰਾਜੂ ਭਾਜੀ ਤੇ।
ਹਾਂਜੀ।
ਤੁਸੀਂ ਮਾਰ ਲਿਆ ਹੱਥ। 2000 ਹੀ ਛੱਡ ਦਾਂਗੇ।
ਅੱਛਾ, 2000, 53,000 ਦੀ।
ਹਾਂਜੀ, ਜਾਣ ਦੋ 53 ਦੀ ਜਾਣ ਦੋ।
ਵੇਲਾ ਹੈਗੀ ਕੋਈ ਕਸਰ ਤੇ ਕੱਢ ਦੋ ਹੋਰ।
ਨਹੀਂ ਨਹੀਂ, ਕੋਈ ਨਹੀਂ, ਕਰ ਦਾਂਗੇ ਪੂਰੇ 50 ਦੀ ਕਰ ਦਾਂਗੇ। ਲਓ ਜੀ, ਕਰ ਦਾਂਗੇ 50 ਦੀ, ਪੂਰੇ 50 ਦੀ।
ਅੱਛਾ, ਪੂਰੇ 50 ਦੀ। ਠੀਕ ਹੈ ਜੀ।
ਹਾਂਜੀ, ਉੱਡਦੀਆਂ ਜਾਣਗੀਆਂ ਪਹਿਲੇ ਫੋਨ ਤੇ, ਉੱਡਦੀਆਂ ਹੀ।
ਬਾਕੀ ਅੱਛਾ, ਇਹ ਉੜਦੀਆਂ ਜਾਣਗੀਆਂ, ਪਰ ਗੱਡੀ ਤੁਹਾਡੀ ਜੇ ਉੜਦੀਆਂ ਜਾਣਗੀਆਂ ਫਿਰ ਗੱਡੀ ਤੇ ਫਿਰ।
ਨਹੀਂ, ਫੋਨ ਤੇ ਪਹਿਲੇ ਫੋਨ ਤੇ ਵਿਕਣਗੀਆਂ, ਉੱਡਦੀਆਂ ਜਾਣਗੀਆਂ, ਜਾਣਗੀਆਂ ਤੇ ਗੱਡੀ ਤੇ ਹੀ।
ਅੱਛਾ ਅੱਛਾ, ਠੀਕ ਹੈ ਜੀ।
ਹਾਂਜੀ।
ਬਾਕੀ ਉਹ ਗੱਡੀ ਆਪਣੇ ਰਾਜੂ ਭਾਜੀ ਦੀ, ਫੇਰਾ ਫੂਰਾ ਜਦੋਂ ਕਿਤੇ ਵੀ ਜ਼ਿਆਦਾਤਰ ਆਪਣੇ ਰਾਜੂ ਭਾਜੀ ਛੱਡ ਕੇ ਆਉਂਦੇ ਮਾਲ ਜ਼ਿਆਦਾ। ਤੇ ਹਾਂਜੀ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਬਸ ਜੀ।
ਠੀਕ ਹੈ ਵੀਰ ਜੀ। ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਤਸੱਲੀ ਕਰਕੇ ਆਪਣੀ ਮਰਜ਼ੀ ਦੇ ਨਾਲ ਵੇਖ ਚਾਖ ਕੇ ਆਪਣੀ ਸਮਝਣਾ ਫੇਰ ਹੀ ਪਸ਼ੂ ਖੜੇ ਜੀ। ਬਾਕੀ ਵੀਡੀਓ ਤੇ ਕੋਈ ਵੀ ਵੀਰ ਕੋਈ ਪਸ਼ੂ ਖੜਦਾ ਵਾ, ਉਹਦਾ ਹੋਣ ਵਾਲਾ ਸਾਰਾ ਨਫਾ ਵੀ ਉਹ ਵੀਰ ਦਾ ਹੀ ਹੈ, ਤੇ ਜੇ ਕੋਈ ਨੁਕਸਾਨ ਹੁੰਦਾ ਤੇ ਉਹਦਾ ਵੀ ਜ਼ਿੰਮੇਵਾਰ ਵੀਰ ਹੀ ਆਪਣਾ, ਤਾਂ ਹੀ ਵੇਖ ਚਾਖ ਕੇ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।